ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਆਜੋ ਤੁਹਾਨੂੰ ਅੱਜ ਅਸੀਂ ਆਪਣੇ ਹੈਪੀ ਕਸਟਮਰ ਨਾਲ ਮਿਲਾਈਏ, ਜੋ ਕਿ ਸਾਡੇ ਤੋਂ ਬਾਈ ਜੀ ਊਨੇ ਤੋਂ ਆਏ ਨੇ, ਜੋ ਕਿ ਅੱਜ ਬੁਕਿੰਗ ਕਰਾਉਣ ਆਏ ਨੇ 3 ਰੋ ਦੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ, ਰਾਮ ਰਾਮ ਜੀ।
ਰਾਮ ਰਾਮ।
ਹਾਂ, ਕੀ ਨਾਮ ਹੈ ਜੀ ਤੁਹਾਡਾ ਔਰ ਕਿੱਥੋਂ ਤੁਸੀਂ ਆਏ ਹੋ?
ਅਸੀਂ ਊਨੇ ਦੇ ਆਏ ਜੀ।
ਹਾਂਜੀ ਹਾਂਜੀ।
ਪਿੰਡ ਰਾਮਪੁਰ।
ਹਾਂਜੀ।
RTO।
RTO ਤੇ Near ਬਾਈ ਤੇ
Near by. ਅਸੀਂ ਤੁਹਾਡੀ ਮਸ਼ੀਨ ਇੰਸਟਾਗ੍ਰਾਮ ਪਰ ਦੇਖੀ ਸੀ।
ਠੀਕ ਹੈ ਜੀ।
ਠੀਕ ਹੈ ਜੀ, ਤਾਂ ਸਾਨੂੰ ਉਹਦੇ ਚ ਅਸੀਂ ਜਦ ਉਹਨਾਂ ਦੇ ਰਿਵਿਊ ਪੜ੍ਹੇ, ਅਸੀਂ ਹਰ ਚੀਜ਼ ਦੇਖੀ ਉਹਦੇ ਬਾਰੇ ਚ ਔਰ ਸਾਨੂੰ ਬਹੁਤ ਅੱਛਾ ਲੱਗਿਆ।
ਠੀਕ ਹੈ ਜੀ। ਹਾਂਜੀ।
ਫਿਰ ਅਸੀਂ ਤੁਹਾਡੇ ਨਾਲ ਫੋਨ ਤੇ ਕੰਟੈਕਟ ਕੀਤਾ।
ਠੀਕ ਹੈ ਜੀ। ਹਾਂਜੀ ਹਾਂਜੀ।
ਕੰਟੈਕਟ ਕਰਨੇ ਬਾਅਦ ਤੁਸੀਂ ਸਾਨੂੰ ਦੱਸਿਆ, ਲੋਕੇਸ਼ਨ ਭੇਜੀ ਫਿਰ ਇੱਥੇ ਦੀ, ਫਿਰ ਅਸੀਂ ਉਸ ਹਿਸਾਬ ਨਾਲ ਆਏ ਤੁਹਾਡੇ ਕੋਲ। ਅੱਜ ਅਸੀਂ ਆਪਣੀ ਮਸ਼ੀਨ ਬੁੱਕ ਕਰਾ ਚੱਲੇ ਤੁਹਾਡੇ ਕੋਲ।
ਠੀਕ ਹੈ। ਠੀਕ ਹੈ ਜੀ।
ਹੁਣ ਤੁਸੀਂ ਸਾਨੂੰ 20 ਤਰੀਕ ਦਾ ਟਾਈਮ ਦਿੱਤਾ ਹੈ ਕਿ 20 ਤਰੀਕ ਨੂੰ ਤੁਹਾਨੂੰ ਅਸੀਂ ਪਹੁੰਚ ਕਰ ਦੇਣੀ ਹੈ।
ਅੱਛਾ ਅੱਛਾ ਜੀ। ਭੇਜਣੀ। ਠੀਕ ਹੈ ਜੀ।
ਇਹਤੇ ਜ਼ਿਆਦਾ ਸਾਨੂੰ ਹੋਰ ਖੁਸ਼ੀ ਕਿਆ ਹੋ ਸਕਦੀ ਹੈ।
ਅੱਛਾ, ਐਂ ਦੱਸੋ ਜੀ, ਜੋ ਤੁਸੀਂ ਸੋਸ਼ਲ ਮੀਡੀਆ ਤੇ ਇੰਸਟਾਗ੍ਰਾਮ ਤੇ ਦੇਖਿਆ ਜੋ ਵੀ ਹਨਾ ਕੁਛ, ਉਹਦੇ ਨਾਲ ਕੀ ਤੁਹਾਨੂੰ ਇੱਥੇ ਆ ਕੇ ਕੀ ਵੱਧ ਦੇਖਣ ਨੂੰ ਮਿਲਿਆ?
ਇੱਥੇ ਆ ਕੇ ਸਭ ਤੋਂ ਪਹਿਲਾਂ ਤਾਂ ਸਾਨੂੰ ਮਟੀਰੀਅਲ ਦੇ ਬਾਰੇ ਚ ਪਤਾ ਲੱਗਿਆ ਕਿ ਮਟੀਰੀਅਲ ਬਹੁਤ ਹੈਵੀ ਲਗਾਇਆ ਤੁਸੀਂ, ਬਹੁਤ ਵਧੀਆ ਮਟੀਰੀਅਲ ਹੈ, ਕਿਉਂਕਿ ਇੰਸਟਾਗ੍ਰਾਮ ਤੇ ਉਹ ਚੀਜ਼ ਨਹੀਂ ਦੇਖੀ ਜਾ ਸਕਦੀ।
ਕਿਆ ਲੱਗਦਾ।
ਇੱਕ ਤੁਹਾਨੂੰ ਡੱਬੀਆਂ, ਜੋ ਕਿ ਅਸੀਂ ਸੋਸ਼ਲ ਮੀਡੀਆ ਤੇ ਹੁਣ ਤੱਕ ਕਿਸਾਨ ਵੀਰੋ ਅਸੀਂ ਸ਼ੋਅ ਨਹੀਂ ਬਿਲਕੁਲ ਵੀ ਕੀਤੀਆਂ।
ਹਾਂਜੀ, ਸਾਨੂੰ ਨਹੀਂ ਪਤਾ।
ਸਿਰਫ ਇੱਕ ਵੀਡੀਓ ਦੇ ਵਿੱਚ ਡੱਬੀਆਂ ਦੇਖਣਗੀਆਂ, ਜੋ ਅਸੀਂ ਸ਼ੌਂਕੀ ਸਰਦਾਰ ਦੀ ਸੁਖਜਿੰਦਰ ਲੋਪੋ ਵਾਲੀ ਦੀ ਵੀਡੀਓ ਦੇ ਵਿੱਚ ਪਾਈਆਂ ਨੇ। ਠੀਕ ਆ। ਹੋਰ ਸਾਡੀ ਜਿਹੜੀਆਂ ਕੰਪਨੀ ਦੀਆਂ ਐਡਾਂ ਚੱਲ ਰਹੀਆਂ ਨੇ, ਉਹ 'ਚ ਤੁਹਾਨੂੰ ਉਹ ਡੱਬੀ ਨਹੀਂ ਦੇਗੀ। ਉਹ ਅਸੀਂ ਸਿਰਫ ਇੱਥੇ ਅਸੀਂ ਹੁਣ ਉਹੀ ਡੱਬੀਆਂ ਪਾ ਕੇ ਦੇ ਰਹੇ ਹਾਂ ਜੋ ਇੰਟਰਨੈਸ਼ਨਲ ਪੇਟੈਂਟ ਦਾ ਤੁਹਾਨੂੰ ਦੱਸਿਆ ਹਨਾ ਜੀ। ਤੇ ਚਲੋ ਸਭ ਕੁਝ ਵਧੀਆ ਰਿਹਾ ਨਾ ਜੀ।
ਓਕੇ ਹੈ ਜੀ, ਬਿਲਕੁਲ।
ਕਿਉਂ ਜੀ?
ਨਹੀਂ, ਹਾਈ ਕੁਆਲਿਟੀ ਮਟੀਰੀਅਲ ਲੱਗਿਆ ਹੋਇਆ ਨਾ ਪੂਰਾ ਵਧੀਆ।
ਤੇ ਔਰ ਅਸੀਂ ਸਾਡਾ ਇਹੀ ਹੈ ਜੀ ਕਿਸਾਨ ਵੀਰੋ, ਅਸੀਂ ਨਾ ਰਿਲੇਸ਼ਨ ਦੇ ਵਿੱਚ ਕੰਮ ਕਰਦੇ ਹਾਂ ਬਿਲਕੁਲ, ਕਿ ਨਾ ਤੁਹਾਨੂੰ ਅੱਜ ਦਿੱਕਤ ਆਣ ਦੇਈਏ, ਨਾ ਹੀ ਤੁਹਾਨੂੰ ਆਉਣ ਵਾਲੇ ਸਮੇਂ 'ਚ ਆਣ। ਮੰਨ ਲਓ ਇਹ ਮਸ਼ੀਨ ਲੈਣ ਆਏ ਨੇ ਅੱਜ, ਕੋਈ ਵੀ ਕੰਪਨੀ ਆ, ਮੰਨ ਲਓ ਮੇਰੇ ਲਵੇ ਪੈਸੇ ਦੇ ਕੇ ਜਾ ਰਹੇ ਨੇ, ਮੈਂ ਤਾਂ ਦੋ ਮਿੱਠੀਆਂ ਗੱਲਾਂ ਕਰੂੰਗਾ ਜੀ, ਚਾਹ ਪਿਲਾਊਂ, ਖਾਤਰਦਾਰੀ ਕਰੂੰ। ਸਾਡੀ ਡੀਲਿੰਗ ਦਾ ਕਦੋਂ ਪਤਾ ਲੱਗੂ? ਬਾਈ ਚਾਂਸ ਇਹਨਾਂ ਨੂੰ ਕਿਸੇ ਪ੍ਰਕਾਰ ਦੀ ਦਿੱਕਤ ਆਉਂਦੀ ਆ ਹਨਾ, ਉਦੋਂ ਜਦੋਂ ਅਸੀਂ ਖੜਾਂਗੇ, ਠੀਕ ਆ, ਇਹਨਾਂ ਨਾਲ, ਤਾਂ ਉਦੋਂ ਕਹਿਣਗੇ ਕਿ ਹਾਂ ਵੀ ਬਾਕੀ ਇਹਨਾਂ ਦੀ ਡੀਲਿੰਗ ਵਧੀਆ। ਪੈਸੇ ਲੈਣ ਲੱਗੇ ਤਾਂ ਹਰ ਇੱਕ ਕੰਪਨੀ ਕਹਿ ਜਾਂਦੀ ਆ, ਮੇਰੇ ਵਰਗਾ ਕਹਿ ਜਾਂਦਾ ਜੀ ਕਿ ਐਵੇਂ ਆ ਜੀ ਫਲਾਣਾ ਹਨਾ ਜੀ।
ਨਾ, ਬਿਲਕੁਲ ਸਹੀ ਹੈ।
ਡੀਲਿੰਗ ਇਹਦਾ ਤਾਂ ਜੋ ਚੱਲਦੀ ਆ ਮਸ਼ੀਨ ਜਾਂ ਮਸ਼ੀਨ ਬਾਰੇ ਜਾਂ ਬੰਦੇ ਬਾਰੇ, ਉਹਦੀ ਪਤਾ ਲੱਗੂਗਾ ਜੀ।
ਉਹ ਤਾਂ ਵਰਤ ਕੇ ਪਤਾ ਲੱਗਦਾ ਜੀ।
ਪਰ ਹਾਂ, ਸਾਡੇ ਅੱਜ ਸਾਡੇ ਰਿਵਿਊ ਦੇਖੋ ਚੈਨਲਾਂ ਤੇ, ਤੁਹਾਨੂੰ ਇੱਕ ਵੀ ਨੈਗੇਟਿਵ ਰਿਵਿਊ ਨਹੀਂ ਮਿਲੂ, ਸਾਰੇ ਪੋਜ਼ਿਟਿਵ ਮਿਲਣਗੇ। ਤਾਂ ਇੱਕ ਵਾਰੀ ਆਓ ਸਾਡੀ ਫੈਕਟਰੀ 'ਚ। ਆਉਣ ਦਾ address RS Gurdev Agro Industry, near Nabha Kanchian, Sua Road, Bhawanigarh, ਜ਼ਿਲ੍ਹਾ ਸੰਗਰੂਰ।